ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmtpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਦੋ ਅੱਠ। ਅੱਜ ਦੀ ਆਪਣੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਆ। ਤੁਹਾਡੇ ਲਈ ਦੋ ਓਰੀਜਨਲ ਪੰਜਾਬ ਵਾਲੀਆਂ ਜਰਸੀਆਂ ਲੈ ਕੇ ਆਇਆ। ਦਿੰਨੇ ਆ ਪ੍ਰੋਪਰ ਡਿਟੇਲ, ਦੱਸਦੇ ਆ ਸਾਰੀ ਗੱਲਬਾਤ ਇਹਨਾਂ ਦੀ। ਆ ਦੇਖ ਸਕਦੇ ਹੋ ਤੁਸੀਂ ਪਹਿਲੇ ਨੰਬਰ ਤੇ ਬਾਈ ਜੀ ਕਾਫੀ ਕਲਰ ਚ ਆ ਗਈ, ਦੂਜਾ ਸੂਆ ਸੂੰਦੀ ਆ ਵੈੜ, ਓਰੀਜਨਲ ਜਰਸੀ ਆ ਬਾਈ ਜੀ ਪੰਜਾਬ ਵਾਲੀ ਤੇ ਕੱਦ ਕਾਠ ਪੂਰਾ ਫੁੱਲ ਆ। ਜੇ ਗੱਲ ਕਰੀਏ ਥਣ ਦੀ, ਥਣ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ ਤੇ ਪੂਰੀ ਸੀਲ ਠੰਡੀ ਆ। ਲੇਵੇ ਉੱਤੇ ਮਿਲਕ ਵੇਨ ਚੈੱਕ ਕਰ ਲਓ, ਬਹੁਤ ਸੋਹਣਾ। ਓਰੀਜਨਲ ਦੂਜਾ ਸੂਆ ਸੂੰਦੀ ਆ ਬਾਈ ਤੇ ਸੂਣ ਦੇ ਵਿੱਚ ਇਹਦੇ ਸੱਤ ਤੋਂ ਅੱਠ ਦਿਨ ਹਜੇ ਬਾਕੀ ਪਏ ਆ। ਪਲੂਨ ਨੇ ਬਾਈ ਜੀ ਬਾਈ ਤੇਈ ਕਿਲੋ ਦਿੱਤਾ, ਇਸ ਵਾਰੀ ਆਸ ਉਮੀਦ ਆ ਚੌਵੀ ਪੱਚੀ ਕਿਲੋ ਬੜੀ ਆਰਾਮਦਾਰੀ ਨਾਲ ਚਵਾਊਗੀ। ਤੇ ਹਜੇ ਹਵਾਨੇ ਵਾਲ ਢਿੱਲਾਂ ਬਹੁਤ ਪਈਆਂ ਤੇ ਸੂਣ ਦੇ ਵਿੱਚ ਸੱਤ ਅੱਠ ਦਿਨ ਪਏ, ਸੱਤ ਅੱਠ ਦਿਨਾਂ ਨੂੰ ਕਰਮ ਵਾਲੀ ਨੇ ਅਡਰ ਬਹੁਤ ਸੋਹਣਾ ਬਣਾ ਕੇ ਸੂਣਾ। ਤੇ ਆਹ ਦੇਖ ਸਕਦੇ ਨੇੜੇ ਤੋਂ ਫਿਰ ਚੈੱਕ ਕਰਾ ਦਿੰਦੇ, ਹਵਾਨਾ ਚੈੱਕ ਕਰ ਲਓ, ਢਿੱਲ ਢੁੱਲ ਬਹੁਤ ਪਈ ਹੈ ਹਜੇ। ਲੇਵੇ ਉੱਤੇ ਮਿਲਕ ਵੇਨ ਦੇਖ ਸਕਦੇ ਆ, ਫੇਸ ਬਿਊਟੀ ਚੈੱਕ ਕਰ ਲਓ, ਬਹੁਤ ਸੋਹਣੀ ਆ, ਫੁੱਲ ਹਾਈਟ ਦੇ ਵਿੱਚ ਆ, ਕੋਈ ਛੋਟੀ ਵੈੜ ਨਹੀਂ ਹੈਗੀ। ਤੇ ਇਸ ਵਾਰੀ ਚੌਵੀ ਪੱਚੀ ਕਿਲੋ ਤੋਂ ਪਾ ਦੂਗੀ। ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵਹਿੜੇ ਪਸੰਦ ਹੋਵੇ ਤਾਂ ਤੇ ਮੇਰੇ ਨਾਲ ਸੰਪਰਕ ਕਰ ਲਿਓ। ਰੇਟ ਇਹਦਾ ਫੋਨ ਤੇ ਹੋਊਗਾ ਹੋਊਗਾ ਜਾਇਜ਼ ਹੀ। ਤੇ ਅਡਰ ਫਿਰ ਚੈੱਕ ਕਰ ਲਓ ਨੇੜੇ ਤੋਂ, ਥਣ ਥਣ ਬਹੁਤ ਚੰਗਾ, ਹੱਥੀ ਚਵਾਈ ਵਾਲਾ ਲੱਗਿਆ। ਫੇਸ ਬਿਊਟੀ ਚੈੱਕ ਕਰ ਲਓ, ਹਾਈਟ ਵਜਨ ਵਜੂਦ ਪੂਰਾ ਵਧੀਆ ਹੈਗਾ। ਆ ਦੇਖ ਸਕਦੇ ਆ, ਪਿੱਠ ਪੋੜਾ ਤੁਹਾਨੂੰ ਨੇੜੇ ਤੋਂ ਫਿਰ ਚੈੱਕ ਕਰਵਾ ਦਿੰਨੇ ਆ। ਆ ਦੇਖ ਲਓ, ਪਿੱਠ ਪੋੜਾ ਬਹੁਤ ਚੌੜਾ ਹੈਗਾ। ਤੇ ਅੱਗੇ ਬਾਈ ਜੀ ਦੋ ਨੰਬਰ ਤੇ ਫਿਰ ਜਰਸੀ ਆ ਗਈ, ਇਹ ਸੂੰਦੀ ਆ ਬਾਈ ਜੀ ਦੂਜਾ ਸੂਆ। ਥਣ ਚੈੱਕ ਕਰ ਲਓ, ਇਹਦੇ ਵੀ ਥਣ ਬਹੁਤ ਸੋਹਣੇ, ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਹੋਏ ਆ। ਓਰੀਜਨਲ ਪੰਜਾਬ ਵਾਲੀ ਜਰਸੀ ਆ, ਫੁੱਲ ਹਾਈਟ ਦੇ ਵਿੱਚ ਆ ਗਈ। ਤੇ ਸੂਣ ਦੇ ਵਿੱਚ ਬਾਈ ਇਹਦੇ ਪਏ ਆ ਸੱਤ ਤੋਂ ਅੱਠ ਦਿਨ। ਤੇ ਪਲੂਣ ਨੇ ਦੁੱਧ ਦਿੱਤਾ ਬਾਈ ਇਹਨੇ ਬਾਈ ਤੇਈ ਕਿਲੋ, ਚੌਵੀ ਪੱਚੀ ਕਿਲੋ ਦੁੱਧ ਦੀ ਇਹ ਦਊ ਖੁੱਲਾ ਮੰਨ ਕੇ ਚੱਲੋ। ਚੌੜੀ ਚੂੜੀ ਬਹੁਤ ਆ, ਵਜਨ ਬਥੇਰਾ ਗਾ। ਲੇਵਾ ਚੈੱਕ ਕਰ ਲਓ, ਹਵਾਨੇ ਢਿੱਲ ਢੁੱਲ ਬਹੁਤ ਪਈ ਆ ਕਰਮ ਵਾਲੀ ਦੇ। ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਹੋਏ ਆ। ਤੇ ਦੂਜਾ ਸੂਆ ਸੂੰਦੀ ਆ, ਫੇਸ ਬਿਊਟੀ ਚੈੱਕ ਕਰ ਲਓ ਇਹਦੀ ਵੀ ਬਾਈ ਜੀ। ਓਰੀਜਨਲ ਪੰਜਾਬ ਵਾਲੀ ਜਰਸੀ ਆ। ਥਣ ਫੇਰ ਨੇੜੇ ਤੋਂ ਚੈੱਕ ਕਰਾ ਦਿੰਦੇ, ਚਾਰੇ ਥਣ ਪੂਰੇ ਵਧੀਆ ਲੱਗੇ ਆ, ਚਾਰੇ ਗੈਪ ਤੇ ਲੱਗੇ ਹੋਏ ਆ, ਮੁੱਠੀ ਵਾਲਾ ਥਣ ਆ ਪੂਰਾ ਵਧੀਆ ਤੇ ਹਾਈਟ ਦੇ ਵਿੱਚ ਫੁੱਲ ਆ ਬਾਈ ਜੀ। ਦੁੱਧ ਇਹ ਵੀ ਚੌਵੀ ਪੱਚੀ ਕਿਲੋ ਚੰਗੀ ਸੇਵਾ ਤੇ ਪੂਰਾ ਵਧੀਆ ਦੇ ਦੂ, ਕਿਉਂ ਸੂਣ ਦੇ ਵਿੱਚ ਇਹਦੇ ਵਿੱਚ ਸੱਤ ਤੋਂ ਅੱਠ ਦਿਨ ਪਏ, ਸੱਤ ਅੱਠ ਦਿਨਾਂ ਨੂੰ ਕਰਮ ਵਾਲੀ ਨੇ ਅਡਰ ਹੋਰ ਵੀ ਸੋਹਣਾ ਬਣਾ ਕੇ ਸੂਗੀ। ਤੇ ਇਹਦਾ ਵੀ ਰੇਟ ਫੋਨ ਤੇ ਹੋਊਗਾ ਹੋਊਗਾ ਜਾਇਜ਼। ਅੱਜ ਦੀ ਵੀਡੀਓ ਮੇਰੇ ਆਪ ਦੇ ਫਾਰਮ ਤੋਂ ਹੀ ਤੁਹਾਡੇ ਲਈ ਦੋ ਵਹਿੜਾਂ ਲੈ ਕੇ ਆਏ ਸੀ ਜਰਸੀਆਂ ਪੰਜਾਬ ਵਾਲੀਆਂ, ਦੋਨਾਂ ਦੇ ਬਾਰੇ ਤੁਹਾਨੂੰ ਪ੍ਰੋਪਰ ਡਿਟੇਲ ਦੱਸਤੀ ਆ। ਜੇ ਮੇਰੇ ਕਿਸੇ ਕਿਸਾਨ ਭਰਾ ਦੇ ਕੋਈ ਵੀ ਜਰਸੀ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਤੇ ਸਾਰਿਆਂ ਦਾ ਵੀਰਾਂ ਦਾ ਵੀਡੀਓ ਐਂਡ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ ਵੈਰੀ ਮੱਚ।